ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਇੱਕ ਵਾਰ ਫੇਰ ਤੋਂ ਜਾਨੀ ਫਸਦੇ ਜਾ ਰਹੇ ਨੇ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ Ranjit singh dhadrian wale ਤੇ ਤੁਸੀਂ ਵੇਖਿਆ ਹੋਣਾ ਜਿਸ ਦਿਨ ਦਾ ਕੇਸ ਪਿਆ ਉਸ ਕੁੜੀ ਦੇ ਇਲਜ਼ਾਮ ਲੱਗੇ ਨੇ ਔਰ ਇੱਕ ਹੋਰ ਕੁੜੀ ਸਾਹਮਣੇ ਆ ਜਾਂਦੀ ਹੈ, ਤਾਂ ਫਿਰ ਜਿਹੜਾ ਕਿ ਇਹ ਜਿਹੜਾ ਕੇਸ ਹੈ ਇਹ ਬੇਹੱਦ ਜ਼ਿਆਦਾ ਤੇਜ਼ੀ ਦੇ ਨਾਲ ਇੱਕ ਇਹਦਾ ਗ੍ਰਾਫ ਫਿਰ ਤਾਂਹ ਨੂੰ ਜਾ ਰਿਹਾ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Ranjit singh dhadrian wale ਸੰਤ ਨੂੰ ਦਰਅਸਲ ਮੈਂ ਤਾਂ ਪਹਿਲੇ ਸ਼ਬਦਾਂ ਦੇ ਵਿੱਚ ਹੀ ਕਹੂੰਗਾ ਕਿ ਦਰਅਸਲ ਮੈਨੂੰ ਲੱਗਦਾ ਵੀ ਜਿਵੇਂ ਦੁਨੀਆ ਬਦਨਾਮ ਕਰਨ ਤੇ ਤੁਲ ਗਈ ਹੈ ਤੇ Ranjit singh dhadrian wale ਨੇ ਜਿਵੇਂ ਇੱਕ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਜਿੰਨੇ ਤੁਸੀਂ ਦੇਖੋ ਜੁੜੇ ਹੋ Ranjit singh dhadrian wale ਸੰਤ ਦੇ ਨਾਲ, ਔਰ ਤੁਸੀਂ ਬੜੀ ਹੀ ਬਿਹਤਰੀ ਦੇ ਨਾਲ ਜਾਣਦੇ ਹੋ ਕਿ ਅਕਸਰ ਉਹਨਾਂ ਨੂੰ ਫਸਾਇਆ ਵੀ ਜਾਂਦਾ। ਔਰ ਤੁਸੀਂ ਇੱਕ ਬਿਆਨ ਸੁਣਿਆ ਹੋਣਾ ਖੁਦ Ranjit singh dhadrian wale ਦੇ ਮੂੰਹੋਂ ਕਿ ਮੇਰੇ ਕਰੈਕਟਰ ਨੂੰ ਇਹਨਾਂ ਲੋਕਾਂ ਨੇ ਜਦੋਂ ਕਿਸੇ ਨੂੰ ਕਹਿੰਦਾ, ਕਹਿੰਦਾ Ranjit singh dhadrian wale ਨੇ ਗੱਲ ਕਹੀ, ਕਹਿੰਦਾ ਜਦੋਂ ਕਿਸੇ ਦਾ ਕਰੈਕਟਰ ਖਰਾਬ ਕਰਨਾ ਹੈ, ਛਵੀ ਖਰਾਬ ਕਰਨੀ ਹੈ ਤਾਂ ਉਹਦੇ ਕਰੈਕਟਰ ਤੇ ਦਾਗ ਲਾ ਦਿਓ ਤਾਂ ਆਪਣੇ ਆਪ ਉਹ ਡਿੱਗ ਜਾਂਦਾ। ਇਹ ਖੁਦ Ranjit singh dhadrian wale ਨੇ ਕਿਹਾ ਸੀ। ਔਰ ਹੁਣ ਜਿਹੜੇ ਇਹ ਬੰਦੇ ਨੇ ਔਰ ਇੱਕ ਉਹ ਕੁੜੀ ਹੈ, ਮੈਂ ਤੁਹਾਨੂੰ ਅੱਜ ਸਾਰੇ ਬਿਆਨ ਸੁਣਾਉਣੇ ਨੇ ਔਰ ਤੁਸੀਂ ਨਿਚੋੜ ਕੱਢਣਾ ਹੈ ਕਿ ਦੇਖੋ ਮੈਂ ਆਪਣੇ ਬੰਨਿਓ ਕਿਸੇ ਵੀ ਸੰਤ ਤੇ, ਮੈਂ ਤੁਹਾਡੇ ਨਾਲ ਪਹਿਲਾਂ ਵੀ ਵਾਅਦਾ ਕੀਤਾ ਕਈ ਵਾਰ ਕਿ ਮੈਂ ਕਿਸੇ ਵੀ ਸੰਤ ਨੂੰ ਆਪਣੀ ਜ਼ਬਾਨ ਦੇ ਵਿੱਚੋਂ ਗਲਤ ਸ਼ਬਦਾਵਲੀ ਦਾ ਯੂਜ਼ ਨਹੀਂ ਕਰਦਾ, ਇਹ ਗੱਲ ਮੈਂ ਪਹਿਲਾਂ ਹੀ ਕਹਿ ਦਿੰਦਾ। ਤਾਂ ਹੁਣ ਤੁਸੀਂ ਇਹ ਬਿਆਨ ਸੁਣੋਗੇ ਨਾ ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਪ੍ਰਤੀਕਿਰਿਆ ਮੇਰਾ ਵੀਰ ਜ਼ਰੂਰ ਦੇਣੀ ਆ। ਮੇਰੀ ਕਿਸੇ ਸੰਤ ਦੇ ਨਾਲ ਕੋਈ ਖਿਲਾਫਤਾ ਨਹੀਂ ਹੈ ਔਰ ਨਾ ਹੀ ਕਿਸੇ ਦੇ ਨਾਲ ਕੋਈ ਵਿਰੋਧਤਾ ਹੈਗੀ, ਔਰ ਮੈਂ ਸੰਤਾਂ ਦਾ ਵੈਸੇ ਹੀ ਸਤਿਕਾਰ ਕਰਦਾ ਜਿਵੇਂ ਕਿ ਕੋਈ ਵੀ ਸੰਤ ਹੈ, ਕਿਉਂਕਿ ਉਹ ਸਾਡੇ ਨੌਜਵਾਨੀ ਨੂੰ ਲਾ ਲਓ, ਸਾਡੀ ਕੌਮ ਨੂੰ ਲਾ ਲਓ, ਉਹ ਚੰਗੇ ਰਸਤੇ ਤੇ ਲਿਜਾਂਦੇ ਆ ਤਾਂ ਲਿਜਾਣ ਦਿਓ, ਆਪਾਂ ਨੂੰ ਕੋਈ ਦੁੱਖ ਨਹੀਂ। ਤਾਂ ਪਹਿਲਾਂ ਆਪਾਂ ਹੁਣ ਇਹਨਾਂ ਦੇ ਬਿਆਨ ਸੁਣਾਂਗੇ, ਉਸ ਤੋਂ ਬਾਅਦ ਇਹਦੇ ਤੇ ਚਰਚਾ ਕਰਾਂਗੇ, ਤਾਂ ਫਿਰ ਤੁਸੀਂ ਆਪਣੀ ਪ੍ਰਤੀਕਿਰਿਆ ਦੇਣੀ ਹੋਊਗੀ। ਬੜੀ ਹੀ ਧਮਾਕੇਦਾਰ ਜਿਹੜੀ ਇਹ ਰਿਪੋਰਟ ਹੈ ਇਹ ਸਾਰੀ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਬੜੇ ਹੀ ਧਿਆਨ ਦੇ ਨਾਲ ਸੁਣਨਾ। ਔਰ ਜਿਹੜੇ ਸੰਤ Ranjit singh dhadrian wale ਨੂੰ ਪਿਆਰ ਕਰਦੇ ਨੇ ਉਹ ਮੇਰੇ ਵੱਲੋਂ ਅਪੀਲ ਹੈ ਕਿ ਬਾਈ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਲੋਕਾਂ ਤੱਕ ਪਹੁੰਚੇ, ਇਹਨਾਂ ਨੂੰ ਪਤਾ ਲੱਗੇ ਕਿ ਸੰਤਾਂ ਦੇ ਖਿਲਾਫ ਬੋਲਣ ਦਾ ਅੰਜਾਮ ਕੀ ਹੈ। ਸੁਣੋ।
ਨੇ ਉੱਥੇ ਘਰੇ ਆਪਣਾ ਕੋਈ ਕੰਮ ਨਹੀਂ ਕਰਦੀਆਂ ਇਹ ਜੀ। ਇਹ ਟਰਾਲੀ 'ਚ ਬਹਿ ਨੇ ਸਿਰਫ ਚੁਗਲੀਆਂ ਵੱਢਦੀਆਂ ਨੇ। ਜਦੋਂ ਆਉਂਦੀਆਂ ਨੇ ਪੁੱਛੋ ਵੀ ਕੀ ਸੁਣ ਕੇ ਆਈ ਆ, ਉਹ ਇਹਨੂੰ ਕੁੱਖ ਨਹੀਂ ਪਤਾ ਹੁੰਦਾ ਵੀ ਕੀ ਬਾਬੇ ਨੇ ਕਿਹਾ ਕੀ ਨਹੀਂ ਕਿਹਾ। ਬਸ ਉੱਥੇ ਗੇੜਾ ਕੱਢ ਕੇ ਤੇ ਲੰਗਰ ਛਕ ਕੇ ਤੇ ਮੁੜ ਆਉਂਦੀਆਂ ਨੇ ਬਸ ਜੀ। ਬਾਬਾ ਜੀ, ਬਾਕੀ ਬਸ ਇਹਨਾਂ ਨੂੰ ਬਸ ਐਂਟਰਟੇਨਮੈਂਟ ਚਾਹੀਦਾ। ਬਸ ਘਰੋਂ ਬਸ ਇਹ ਬਹਾਨਾ ਭਾਲਦੀਆਂ ਨੇ ਕਿ ਕੋਈ ਡੇਰੇ ਤੇ ਜਾਣਾ, ਬਸ ਕਿਤੇ ਅੱਜ ਆਹ ਪ੍ਰੋਗਰਾਮ ਆ, ਕਿਤੇ ਆਹ ਆ। ਘਰੋਂ ਬਸ ਸੱਸ ਨਾਲ ਲੜ ਕੇ ਤੇ ਬਸ ਬਹਿ ਜਾਂਦੀਆਂ ਟਰਾਲੀਆਂ 'ਚ। ਉਹੋ ਜਿਹੇ ਟਰਾਲੀਆਂ ਵਾਲੇ ਜਿਹੜੇ ਇਹਨਾਂ ਨੂੰ ਬਿਠਾ ਕੇ ਲੈ ਜਾਂਦੇ ਨੇ ਵਿਹਲੜ।
ਅੱਛਾ, ਤੁਸੀਂ ਦੱਸੋ ਕਿ ਮੈਂ ਹੈਰਾਨ ਹਾਂ ਕਿ ਇੰਨੇ ਲੋਕ, ਮਿਲੀਅਨ ਲੋਕ ਸੁਣ ਰਹੇ ਆ ਇਸ ਬਾਬੇ
ਮੈਂ ਤੁਹਾਨੂੰ ਉਸ ਕੁੜੀ ਦਾ ਬਿਆਨ ਵੀ ਸੁਣਾਊਂਗਾ, ਸੁਣੀ ਚੱਲੋ।
ਬਾਰੇ, ਪਤਾ ਨਹੀਂ ਡਰਦੇ ਖਰੇ ਆ। ਇਹਦੇ ਨਾਲ ਇਹ ਕੁੱਤਿਆਂ ਨੂੰ ਪੱਪੀਆਂ ਕਰਦਾ ਆ, ਆਹ ਜਿਹੜੇ ਬੰਦਿਆਂ ਵਾਲੇ ਕੰਮ ਕਰਦਾ, ਫਿਰ ਉਹਨਾਂ ਨੂੰ ਇਹ ਉਹਨਾਂ ਨਾਲ ਮੂੰਹ ਦੇ ਨਾਲ ਮੂੰਹ ਲਾ ਕੇ ਉਹਨਾਂ ਨੂੰ ਚੁੰਮੂਗਾ। ਅੱਛਾ, ਫਿਰ ਇਹ ਕੱਪੜੇ ਪਾਉਂਦਾ ਔਰਤਾਂ ਵਾਲੇ, ਫਿਰ ਨਖਰੇ ਕਰਦਾ ਆ, ਸੋ ਫਿਰ ਇਹ ਮਜ਼ਾਕ ਕਰਦਾ ਆ। ਸਰੋਵਰ ਨੂੰ ਇਹ ਸਾਡੇ ਪਵਿੱਤਰ ਸਰੋਵਰ, ਜਿਹੜੀ ਐਸੀ ਜਗ੍ਹਾ ਆ ਜਿੱਥੇ ਅਸੀਂ ਜਲ ਛਕਦੇ ਆ, ਉਹਨੂੰ ਕਹਿੰਦਾ ਕਿ ਟੋਭਾ। ਇੰਨਾ ਹਰਾਮਜ਼ਾਦਾ ਔਂਤਰਾ ਆ ਇਹ। ਕੀ ਜਿਹੜੀਆਂ ਧਾਰਾਂ ਲਾਈਆਂ ਨੇ, ਕੀ ਇਹਨਾਂ ਧਾਰਾਂ
ਦੇਖਿਆ ਬੰਦਾ, ਦੇਖੋ ਤੁਸੀਂ ਜਾਣਦੇ ਵੀ ਹੋਵੋਗੇ ਕਈ ਸਾਥੀ, ਹੁਣ ਮੈਂ ਤੁਹਾਨੂੰ ਉਹ ਕੁੜੀ ਦੀ ਆਵਾਜ਼ ਵੀ ਸੁਣਾਉਣ ਜਾ ਰਿਹਾ। ਔਰ ਦੇਖੋ ਇਹ ਬੰਦਾ ਸ਼ਬਦਾਵਲੀ ਕਿਹੜੀ ਯੂਜ਼ ਕਰ ਰਿਹਾ, ਇਹ ਬਾਸੀ ਆ, ਸਾਰੇ ਜਾਣਦੇ ਹੋ ਤੁਸੀਂ। ਇਹ ਬੰਦਾ ਬਹੁਤ ਜ਼ਿਆਦਾ ਖਿਲਾਫ ਬੋਲਦਾ ਸੰਤ ਢੱਡਰੀਆਂ ਵਾਲੇ ਤੇ। ਆਪਾਂ ਇਹਦੇ ਤੇ ਵੀ ਵਿਚਾਰ ਚਰਚਾ ਕਰਾਂਗੇ, ਪਰ ਪਹਿਲਾਂ ਮੈਂ ਤੁਹਾਨੂੰ ਇੱਕ ਕੁੜੀ ਹੈ ਜਿਹੜੀ, ਉਹਦਾ ਵੀ ਬਿਆਨ ਸੁਣਾ ਦਿੰਨਾ ਕਿ ਜਿਹੜੀ ਉਹ ਕੁੜੀ ਆ ਉਹ ਕੀ ਕਹਿ ਰਹੀ ਹੈ Ranjit singh dhadrian wale ਨੂੰ।
ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿਣਾ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋਇਆ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਂਦੇ, ਕਦੀ ਕਾਲਾ ਪਾਉਂਦੇ, ਕਦੀ ਹਰਾ ਪਾਉਂਦੇ, ਇਹ ਅਗਲੇ ਕੱਪੜੇ ਚੁਆਇਸ ਹੁੰਦੀ ਅਗਲੇ ਦੀ ਆਪਣੀ ਮਰਜ਼ੀ ਵਾਲੀ।
ਹੋਲਡ ਔਨ, ਇੱਕ ਸੈਕਿੰਡ, ਹੋਲਡ ਕਰੋ, ਹੋਲਡ ਕਰੋ। ਮੈਂ ਪੁੱਛਾਂ ਕਿ ਤੁਹਾਡੀ ਕਿੰਨੀ ਉਮਰ ਆ? ਤੁਸੀਂ ਮੇਰੇ ਸਿਰ ਦੇ ਤਾਜ ਹੋ, ਤੁਸੀਂ ਭਾਵੇਂ ਛੋਟੀ ਉਮਰ ਹੋ, ਵੱਡੀ ਹੋਵੇ। ਸੁਣੋ ਗੱਲ ਧਿਆਨ ਨਾਲ ਬੇਟਾ, ਸੁਣਿਆ ਕਰੋ।
ਇਹ ਬੰਦਾ ਬਾਸੀ, ਦਰਅਸਲ ਬਾਸੀ ਨੇ ਇੱਕ ਮੁਹਿੰਮ ਚਲਾਈ ਹੈ। ਜਿਹੜੀ ਉਹ ਕੁੜੀ ਹੈ ਉਹ ਤਾਂ Ranjit singh dhadrian wale ਦੀ ਸਲਾਹਤਾ ਕਰ ਰਹੀ ਹੈ। ਉਹ ਕਹਿੰਦੀ ਵੀ ਤੁਸੀਂ ਕਦੇ ਕਿਹੋ ਜਿਹਾ ਕੋਟ ਪਾਉਂਦੇ ਹੋ, ਕਦੇ ਨੀਲਾ ਕਾਲਾ ਪਾਉਂਦੇ ਹੋ, ਤੇ ਤੁਹਾਨੂੰ ਤਾਂ ਕਿਸੇ ਨੇ ਕਿਹਾ ਨਹੀਂ। ਤੇ ਸਟੂਡੀਓ ਦੇ ਵਿੱਚ ਜਦੋਂ ਇਹ ਕਾਲ ਦੇ ਉੱਤੇ ਜੋੜਦਾ ਕਿਸੇ ਨੂੰ ਆਪਣੇ ਨਾਲ ਔਰ ਸੰਤਾਂ ਦੇ ਖਿਲਾਫ ਗੱਲ ਕਰਨ ਲੱਗ ਜਾਂਦਾ ਔਰ ਫਿਰ ਸਾਹਮਣੇ ਵਾਲੇ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦਾ, ਇਹ ਤੁਹਾਨੂੰ ਸਾਫ਼ ਸੁਣਿਆ ਵੀ ਹੈ। ਕਿਉਂ? ਕਿਉਂਕਿ ਇਸ ਬੰਦੇ ਨੇ ਸਾਹਮਣੇ ਤੋਂ ਰੋਕ ਦਿੱਤਾ ਉਸ ਕੁੜੀ ਨੂੰ, ਯਾਨੀ ਬੋਲਣ ਨਹੀਂ ਦਿੰਦਾ। ਤਾਂ ਉਹ ਕੁੜੀ ਕਹਿ ਰਹੀ ਹੈ ਵੀ Ranjit singh dhadrian wala ਕੀ ਗਲਤ ਕਰ ਰਿਹਾ, ਤੁਸੀਂ ਉਸ ਨੂੰ ਗਲਤ ਕਿਉਂ ਪੇਸ਼ ਕਰਦੇ ਹੋ, ਇਹ ਦੱਸੋ। ਤਾਂ ਹੁਣ ਪੰਜਾਬੀਓ ਗੱਲ ਇੱਥੇ ਆਉਂਦੀ ਆ, ਜਿੰਨੇ ਮਤਲਬ ਚੈਨਲ ਨੇ, ਜਿੰਨੇ ਢੱਡਰੀਆਂ ਵਾਲੇ ਦੇ ਖਿਲਾਫ ਚੈਨਲ ਨੇ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਹੁਣ ਮੀਡੀਆ ਦੇ ਵਿੱਚ ਲਿਆਉਣਾ। ਮੈਂ ਇੱਕ ਇਸ ਗੱਲ ਦੀ ਮੁਹਿੰਮ ਹੀ ਚਲਾ ਦੇਣੀ ਹੈ, ਕਿਉਂਕਿ ਜਿੰਨੇ ਸਾਡੇ ਕੂੜ ਪ੍ਰਚਾਰ ਕਰਨ ਵਾਲੇ ਚੈਨਲ ਨੇ ਸੰਤ ਢੱਡਰੀਆਂ ਵਾਲੇ ਦੇ ਖਿਲਾਫ, Ranjit singh dhadrian wale ਦੇ ਖਿਲਾਫ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਇੱਕ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ, ਬਹੁਤ ਸਾਰੇ ਚੈਨਲ ਨੇ ਜਿਹੜੇ ਇਹ ਕੂੜ ਪ੍ਰਚਾਰ ਦੇ ਨਾਲ ਸੰਗਤਾਂ ਦਾ ਦਿਲ ਦੁਖਾਉਂਦੇ ਨੇ ਔਰ ਵੱਡੇ ਪੱਧਰ ਤੇ ਮੁਹਿੰਮ ਚਲਾਉਂਦੇ ਨੇ ਉਹਨਾਂ ਦੇ ਖਿਲਾਫ, ਤਾਂ ਕਿ ਲੋਕਾਂ ਨੂੰ ਲੱਗੇ ਇਹਨਾਂ ਦੀ ਛਵੀ ਇਹੋ ਜਿਹੀ ਹੈ।
ਕਿਉਂਕਿ ਮੀਡੀਆ ਰਾਤੋਂ ਰਾਤ ਬੰਦੇ ਨੂੰ ਬਦਨਾਮ ਕਰ ਦਿੰਦਾ ਤੇ ਰਾਤੋਂ ਰਾਤ ਹੀ ਸਟਾਰ ਬਣਾ ਦਿੰਦਾ, ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਜਿਹੜੇ ਲੋਕ ਸੁਣਦੇ ਨੇ, ਉਹਨਾਂ ਦੇ ਵਿੱਚ ਕਈ ਭੋਲੇ ਭਾਲੇ ਵੀ ਹੁੰਦੇ ਨੇ। ਉਹ ਲੋਕ ਸਮਝਦੇ ਨੇ ਕਿ Ranjit singh dhadrian wale ਜਾਂ ਫਿਰ ਗੁਰਿੰਦਰ ਸਿੰਘ ਢਿੱਲੋਂ ਤੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਕੀ ਇਹੋ ਜਿਹੇ ਨੇ। ਉਹਨਾਂ ਦੇ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਘਰ ਕਰਦੀ ਹੈ। ਤਾਂ ਇਹ ਗੱਲ ਮਾੜੀ ਆ ਜਿਹੜੇ ਚੈਨਲ ਇਹਨਾਂ ਗੱਲਾਂ ਨੂੰ ਪਰੋਸਦੇ ਨੇ। ਤਾਂ ਦਰਅਸਲ ਹੁਣ ਆਪਾਂ ਸਾਰੇ ਚੈਨਲਾਂ ਨੂੰ ਐਕਸਪੋਜ਼ ਕਰਦੇ ਰਵਾਂਗੇ, ਤੁਹਾਡੇ ਤੱਕ ਮੈਂ ਹਰ ਵੀਡੀਓ ਪਹੁੰਚਾਊਂਗਾ। ਪਰ ਜਿਹੜਾ ਤੁਹਾਡਾ ਸਹਿਯੋਗ ਹੈ, ਇਹਦੀ ਹਰ ਇੱਕ ਬੰਦੇ ਨੂੰ ਲੋੜ ਹੁੰਦੀ ਹੈ, ਕਿਉਂਕਿ ਮਦਦ ਦੀ ਲੋੜ ਇਸ ਤਰ੍ਹਾਂ ਕਿ ਜਿਵੇਂ ਹੁਣ ਤੁਸੀਂ Ranjit singh dhadrian wale ਨੂੰ ਸੁਣਦੇ ਹੋ ਜਾਂ ਫਿਰ ਗੁਰਿੰਦਰ ਸਿੰਘ ਢਿੱਲੋਂ ਨੂੰ ਸੁਣਦੇ ਹੋ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆਪਣੀ ਸਪੋਰਟ ਰੱਖਦੇ ਹੋ, ਸੱਚੇ ਕੰਮਾਂ ਦੇ ਨਾਲ ਖੜਦੇ ਹੋ, ਤਾਂ ਆਵਾਜ਼ ਬੁਲੰਦ ਕਰਨੀ ਮਾੜੀ ਗੱਲ ਨਹੀਂ। ਤਾਂ ਮੈਂ ਚਾਹੂੰਗਾ ਜਿੰਨੇ ਤੁਸੀਂ ਇਹਨਾਂ ਤਿੰਨਾਂ ਨੂੰ ਪਿਆਰ ਕਰਨ ਵਾਲਾ ਕੋਈ ਭਰਾ ਦੇਖ ਰਿਹਾ, ਤਾਂ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਇਹ ਵੀਡੀਓ ਉਹਨਾਂ ਵਾਸੀ ਵਰਗੇ ਲੋਕਾਂ ਤੱਕ ਪਹੁੰਚੇ। ਕੈਨੇਡਾ ਦੇ ਵਿੱਚ ਵੈਸੇ ਵੀ ਵੀਡੀਓ ਜਾਂਦੀਆਂ ਆਪਣੀਆਂ, ਲੋਕ ਬਹੁਤ ਸਾਰੇ ਦੇਖਦੇ ਆ, ਅਮਰੀਕਾ, ਯੂਰਪ ਸਿਟੀ ਦੇ ਵਿੱਚੋਂ ਮੁੰਡੇ ਜੁੜ ਜਾਂਦੇ ਨੇ। ਪਰ ਮੈਂ ਹੁਣ ਕਹਿਣਾ ਚਾਹੂੰਗਾ, ਇੱਕ ਲਾਈਵ ਦੇ ਉੱਤੇ 9 ਵਜੇ ਆਪਾਂ ਰਾਤ ਨੂੰ ਲਾਈਵ ਕਰਾਂਗੇ, ਜਾਂ 7 ਵਜੇ ਜਾਂ 9 ਵਜੇ, ਉਸ ਤੇ ਜ਼ਰੂਰ ਜੁੜਨਾ, ਤਾਂ ਆਪਣੇ ਵਿਚਾਰ ਆਪਾਂ ਸਾਂਝੇ ਕਰਾਂਗੇ ਸਵੇਰ ਵਾਲੀ ਵੀਡੀਓ ਦੇ। ਔਰ ਜਿੰਨੇ ਹੁਣ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਹ ਨੋਟੀਫਿਕੇਸ਼ਨ ਹਰ ਤੁਹਾਡੇ ਕੋਲੇ ਪਹੁੰਚਦਾ ਰਹੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।